ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੱਕੀ ਦੀ ਰੋਟੀ, ਸਾਗ ਕਾਹਦਾ ਜੀ? ਸਰੋਂ ਦਾ, ਚਲਾਈ ਦਾ, ਕਾਹਦਾ?
ਪਾਲਕ, ਸਰੋਂ, ਚਲਾਈ।
ਸਰੋਂ ਚਲਾਈ, ਮਤਲਬ ਕਿ ਮਿਕਸ ਸਾਗ ਹੈਗਾ। ਜਿਵੇਂ ਹੁਣ ਮੌਸਮ ਮਿਕਸ ਹੈ, ਸਾਗ ਵੀ ਮਿਕਸ ਹੈ। ਤੇ ਆਂਟੀ ਮਤਲਬ ਕਿ ਇਹੋ ਜਿਹਾ ਬਣਾਉਂਦੇ ਨੇ ਚੀਜ਼ ਤਾਂ ਨਾ ਤੁਸੀਂ ਛੱਡ ਦਿਓ ਗੱਲਾਂ, ਹੈਨਾ। ਤੇ ਜਿਹੜੀ ਜਿੱਦੇ ਦੇ ਆਏ ਆ ਇੱਧਰ 2 ਮਹੀਨੇ ਹੋ ਗਏ, ਪਹਿਲੀ ਵਾਰ ਇੰਡੀਆ ਵਾਲਾ ਟੇਸਟ ਆਇਆ ਸਬਜ਼ੀ ਦਾ ਆਂਟੀ ਦੇ ਹੱਥ ਦੀ ਦਾ। ਨਹੀਂ ਹੁਣ ਤੱਕ ਐਂ ਜਿਹਾ ਲੱਗਦਾ ਸੀ ਵੀ ਕਸੂਬਲਾ ਜਿਹਾ ਖਾ ਰਹੇ ਆ ਕੁਛ, ਪਤਾ ਨਹੀਂ ਵੀ ਕੱਚਾ ਕੱਚਾ ਜਿਹਾ ਕੀ ਖਾ ਰਹੇ ਆ, ਪਰ ਬਹੁਤ ਵਧੀਆ ਲੱਗਿਆ ਹੁਣ। ਤੇ ਹੁਣ ਇੱਧਰ ਆਪਣੀ ਜੀ ਇਹ ਟਮਾਟਰ, ਹਰੀ ਮਿਰਚ, ਪਿਆਜ਼, ਲਸਣ, ਇਹਦਾ ਲੱਗੂਗਾ ਤੜਕਾ ਇਸ ਗੈਸ ਤੇ। ਤੇ ਇੱਧਰ ਇਹ ਮੱਕੀ ਦਾ ਆਟਾ ਹੈ, ਮੱਕੀ ਦੀਆਂ ਰੋਟੀਆਂ ਨਾਲ ਤੇ ਨਾਲ ਸਾਗ। ਤੁਹਾਡੇ ਵੀ ਸਾਰਿਆਂ ਦੇ ਮੂੰਹ 'ਚ ਪਾਣੀ ਆ ਜਾਣਾ ਜਦੋਂ ਤੁਸੀਂ ਦੇਖੋਗੇ।
ਇਹ ਪਾਣਾ ਹੁਣ ਜੀਰਾ।
ਅੱਛਾ, ਤੁਸੀਂ ਸਾਗ 'ਚ ਜੀਰਾ ਪਾਉਂਦੇ ਹੋ? ਅੱਛਾ, ਅਸੀਂ ਨਹੀਂ ਪਾਇਆ ਕਦੇ।
ਅੱਛਾ।
ਹਾਂਜੀ। ਸਾਗ ਬਣਿਆ ਹੋਇਆ ਜੀ, ਸਾਗ ਨੂੰ ਤੜਕਾ ਹੀ ਲਾਉਣਾ।
ਰਾਣੀ, ਤੂੰ ਸਾਗ ਕੱਢ ਕੇ ਲਿਆ।
ਇਹ ਬਾਹਰ ਦਾ ਕਿਚਨ ਹੈ ਜੀ, ਤੇ ਬਾਹਰ ਦਾ ਕਿਚਨ ਜਾਣੀ ਬਹੁਤ ਵਧੀਆ ਰਹਿੰਦਾ, ਹੋਣਾ ਚਾਹੀਦਾ। ਬਾਹਰ ਕਿੰਨਾ ਮਰਜ਼ੀ ਗਾਹ ਪਾਓ। ਤੇ ਬਹੁਤ ਸੋਹਣੇ, ਮਤਲਬ ਕਿ ਬਹੁਤ ਵਧੀਆ ਸੈਟਿੰਗ ਕੀਤੀ ਹੋਈ ਹੈ ਸਾਰੀ, ਝੂਲੇ ਝਾਲੇ ਲਾ ਕੇ, ਜਿਵੇਂ ਤੁਸੀਂ ਗੁੰਨੂ ਨੂੰ ਦੇਖਿਆ ਸੀ, ਬੈਠੀ ਸੀ ਝੂਲੇ ਤੇ। ਤੇ ਇੱਥੋਂ ਜਿਹੜਾ ਡਿਸਟੈਂਸ ਹੈ, ਮਤਲਬ ਕਿ ਜਿਹੜਾ ਅੰਦਰ ਡਾਈਨਿੰਗ ਟੇਬਲ ਹੈ, ਅੰਦਰਲੀ ਰਸੋਈ ਦਾ ਤੇ ਬਾਹਰਲੀ ਰਸੋਈ ਦਾ ਸੇਮ ਹੀ ਆ ਜਾਂਦਾ ਹੈ, ਚਾਹੇ ਬਾਹਰ ਤੋਂ ਇੱਥੇ ਪ੍ਰਸ਼ਾਦਾ ਛਕ ਲਓ, ਚਾਹੇ ਅੰਦਰ ਤੋਂ।
ਖੋਲ੍ਹਿਆ ਹੈ। ਤੇਰੇ ਬੱਚੇ ਬੰਦ ਕੀਤੇ ਮੈਂ।
ਇਹ ਜਿਵੇਂ ਇਲੈਕਟ੍ਰਿਕ ਹੁੰਦੇ ਨੇ ਜੀ ਗੈਸ, ਉਸ ਤਰ੍ਹਾਂ ਦਾ ਗੈਸ ਹੈ, ਗ੍ਰਿਲ ਵਾਲਾ। ਵੈਸੇ ਇਹ ਉਹਦੇ ਤੇ ਹੀ, ਗੈਸ ਸਿਲੰਡਰ ਤੇ ਹੀ ਹੈ, ਪਰ ਇਹ ਅਲੱਗ ਜੀ ਉਹਦੇ ਵਾਲਾ ਹੈ।
ਇਹ ਸਿਲੰਡਰ ਵੀ ਤਾਂ ਲੱਗ ਗਏ ਹੁੰਦੇ ਨੇ ਨਾ।
ਹਾਂਜੀ, ਨਹੀਂ, ਐਵੇਂ ਲੱਗਦਾ ਇਹ ਜਿਵੇਂ ਬਿਜਲੀ ਤੇ ਹੋਵੇ, ਪਰ ਬਿਜਲੀ ਤੇ ਹੈ ਨਹੀਂ।
ਸਿਲੰਡਰ ਹੈ।
ਹਾਂਜੀ।
ਇਹ ਕੜ੍ਹੀ ਪੱਤਾ ਪਾਉਣ ਲੱਗੇ ਅਸੀਂ।
ਠੀਕ ਹੈ ਜੀ, ਸਾਗ ਦੇ ਵਿੱਚ ਕੜ੍ਹੀ ਪੱਤਾ ਵੀ ਲਿਆ ਤੇ ਖੜਮਾ ਮਸਾਲਾ ਵੀ ਲਿਆ, ਜਿਵੇਂ ਜੀਰਾ, ਲਾਲ ਮਿਰਚ।
ਹਰੇਕ ਸਬਜ਼ੀ 'ਚ ਪਾ ਲੈਣੀ ਕੜ੍ਹੀ ਪੱਤਾ।
ਹਾਂਜੀ, ਨਾਲੇ ਉਹ ਕਿੰਨਾ ਲੱਗਿਆ ਹੋਇਆ ਨਾ ਦਰਖਤ, ਉਹ ਤਾਂ ਮੌਜ ਬੜੀ ਹੈ।
ਹਾਂ। ਬੜੀ ਮੌਜ ਹੈ।
ਹਾਂਜੀ, ਇਸ ਨਾਲ ਟੇਸਟ ਬਹੁਤ ਵਧੀਆ ਫਲੇਵਰ ਆਉਂਦਾ ਹੈ।
ਹਾਂਜੀ, ਹਾਂਜੀ।
ਤੇ ਪਹਿਲਾਂ ਲਸਣ।
ਥੋੜ੍ਹੇ ਪਰੇ ਨੂੰ।
ਅੱਛਾ, ਪਹਿਲਾਂ ਖੜਮਾ ਮਸਾਲਾ। ਉਸ ਤੋਂ ਬਾਅਦ ਲਸਣ।
ਕਿੱਦਾਂ ਪੁੱਤ ਦਿਲ ਦਿਲ ਲੱਗਾ।
ਇਹ ਦੇਖੋ, ਤੇ ਹੁਣ ਪਿਆਜ਼।
ਰਾਣੀ।
ਮੈਂ ਗੁੰਨਦੀ ਹਾਂ ਆਟਾ।
ਉਹ ਤਾਂ ਲਸਣ ਦੀਆਂ ਭੂਕਾਂ ਲਿਆ ਪੁੱਤ, ਹੋ ਗਈ, ਬਣ ਗਈ।
ਬਣ ਰਹੀ ਹੈ ਜੀ। ਕਿੱਥੋਂ ਲਿਆਵਾਂ ਜੀ? ਲਸਣ ਦੀ ਭੂਕਾਂ ਕਹਿ ਰਹੇ ਨੇ।
ਉੱਥੇ ਲਿਆਈਆਂ ਜਿਹੜੇ ਕੱਲ ਤੈਨੂੰ ਕਿਹਾ ਸੀ ਹਰੀਆਂ ਹਰੀਆਂ।
ਤੇ ਇਹ ਆਟਾ ਮੈਂ ਅੰਦਰ ਗੁੰਨ ਕੇ ਲਿਆਉਣੀ ਆ ਜੀ।
ਮੈਂ ਗੁੰਨਦੀ, ਤੁਸੀਂ ਰਹਿਣ।
ਤੇ ਤੜਕਾ ਬਾਹਰ ਹੋ ਰਿਹਾ ਹੈ।
ਭੈਣ ਜੀ, ਮੈਂ ਗੁੰਨਦੀ।
ਨਹੀਂ, ਕੋਈ ਨਾ ਜੀ, ਤੁਸੀਂ ਇਹ ਭੂਕਾ ਭੰਕਾ ਲਿਆ ਦਿਓ, ਹਨਾ। ਹਾਂ, ਹਾਂਜੀ। ਧੋਣੀਆਂ ਕੱਟਣੀਆਂ ਵੀ ਹੋਣੀਆਂ ਫਿਰ ਉਹ।
ਮਿੰਟ ਲੱਗਣਾ। ਉਹ ਲੈ, ਦੁੱਧ ਤਾਂ ਮੈਂ ਵੀ ਲਿਆਉਣਾ।
ਆਹੋ, ਦੁੱਧ ਨਾ।
ਚੇਤਾ ਹੀ ਕਰਾ ਦਿੰਦੇ, ਮੈਂ ਕੰਮ ਤੋਂ ਸਿੱਧੀ। ਹੈਂ?
ਹੋ ਗਿਆ ਜੀ ਤੜਕਾ ਤਿਆਰ?
ਨਹੀਂ।
ਤੜਕਾ ਹੋ ਗਿਆ ਤਿਆਰ?
ਨਹੀਂ।
ਅੱਛਾ।
ਅਜੇ ਤਾਂ ਭੁੱਜਣਾ।
ਇਹ ਤੜਕਾ ਤਿਆਰ ਹੋ ਰਿਹਾ ਹੈ ਜੀ। ਉਧਰ ਸਾਗ ਬਣਿਆ ਹੋਇਆ, ਸਾਗ ਨੂੰ ਤੜਕਾ ਲਾ ਕੇ ਫਿਰ ਮੱਕੀ ਦੀ ਰੋਟੀ ਬਣਾਉਣ ਲੱਗਣਾ।
ਭੁਲਾ ਦਿਆ।
ਇਹ ਧੋ ਲਿਆ ਮਾਂ? ਇਹ?
ਹਾਂ, ਧੋਣਾ।
ਖਰਦਰਾ ਜਿਹਾ ਹੋ ਜਾਂਦਾ ਹੈ ਨਾ।
ਆਹੋ, ਉਹ ਵੀ ਰਗੜਦੇ ਪੂਚੇ
ਪ੍ਰਿਆ, ਬਸ ਜਾ। ਪ੍ਰਿਆ, ਹੈੱਡਫੋਨ ਨਹੀਂ ਲਾਏ? ਅੱਛਾ। ਆਹੋ, ਦੇਖ।
ਨਹੀਂ, ਇਹਦਾ ਆਇਆ ਪਤਾ ਨਹੀਂ।
ਹੁਣ ਕੀ ਪਾਉਣ ਲੱਗਿਆ?
ਨਮਕ ਬਸ ਥੋੜਾ ਜਿਹਾ।
ਕਾਲਾ ਸੇਂਦਾ, ਸੇਂਦਾ।
ਅਸੀਂ ਇਹੀ ਵਰਤਦੇ, ਚਿੱਟਾ ਲੂਣ ਨਾ ਵਰਤਿਆ ਕਰੋ।
ਸੇਂਦਾ ਹੈ ਇਹ। ਹਾਂਜੀ, ਮਸਾਲਾ ਤਿਆਰ ਹੋਣ ਵਾਲਾ ਹੈ ਜੀ। ਇਹ ਚ ਪਾਤਾ ਸੇਂਦਾ ਨਮਕ ਤੇ
ਡੱਬੇ ਡੁੱਬੇ ਚਿੱਟੀ ਖਾਣੀ ਹੈ, ਚਿੱਟਾ ਲੂਣ ਬਿਲਕੁਲ ਨਹੀਂ ਵਰਤਣਾ।
ਠੀਕ ਹੈ। ਉਹ ਕਹਿੰਦੇ ਯੂਰੀਆ ਹੋ ਜਾਂਦਾ ਹੈ ਨਾ।
ਹਾਂ,
ਤੇ ਇੱਧਰ ਜਿਹੜਾ ਮੱਕੀ ਦਾ ਆਟਾ ਹੈ ਜੀ, ਉਹ ਸ਼ਕਲ ਤਾਂ ਥੋੜੀ ਜੀ ਹੈਗੀ ਫਿੱਕੀ ਜੀ, ਅੰਗਰੇਜ਼ਾਂ ਵਰਗੀ, ਪਰ ਲੇਸ ਬਹੁਤ ਹੈ ਆਟੇ 'ਚ, ਰੋਟੀ ਨਹੀਂ ਟੁੱਟਦੀ ਹੈਗੀ ਬਿਲਕੁਲ ਵੀ।
ਪਰ ਰੋਟੀਆਂ ਰੋਟੀਆਂ ਸਹੀ।
ਆਟਾ ਗੁੰਨਿਆ ਪਿਆ। ਲਓ ਆਪਾਂ ਝੁੱਲੇ 'ਚ ਬੈਠ ਕੇ ਦੇਖੀਏ।
ਥੋੜਾ ਜਿਹਾ ਉਰੇ ਨੂੰ ਖਿਸਕਾ ਲਓ, ਥੋੜਾ ਜਿਹਾ ਉਰੇ ਨੂੰ ਖਿਸਕਾ ਲਓ ਥੱਲਿਓਂ, ਇੱਥੋਂ ਫੜ ਕੇ ਨਾ, ਇੱਥੋਂ, ਹਾਂ, ਇੱਥੋਂ ਫੜ ਕੇ ਉਰੇ ਨੂੰ ਖਿਸਕਾ ਲਓ ਥੋੜਾ ਜਿਹਾ।
ਮੈਂ ਤਾਂ ਨਹੀਂ ਗੋਲ ਗੋਲ ਘੁੰਮਦੇ ਜੀ ਇਹ। ਮੌਸਮ ਇਸ ਟਾਈਮ ਸ਼ਾਮ ਜੀ ਦਾ ਟਾਈਮ ਹੈ, ਬਹੁਤ ਸੋਹਣਾ ਹੋ ਜਾਂਦਾ ਹੈ। ਉਧਰ ਵਾਈਟ ਕਬੂਤਰ ਨੇ। ਤੇ ਆ ਵੀ ਚੇਅਰ ਬਹੁਤ ਵਧੀਆ ਹੈ ਨਾ ਮੈਨੂੰ, ਲੱਕੜ ਵਾਲੀ। ਹਾਂ, ਬੈਠੋ ਇਹਦੇ ਤੇ ਤਾਂ ਇਹਦਾ ਪਹਿਲਾਂ ਮੈਨੂੰ ਤਾਂ ਐਂ ਲੱਗਿਆ ਮੈਂ ਪਿੱਛੇ ਨੂੰ ਗਿਰ ਗਈ।
ਮੈਂ ਕਿਹਾ ਬਣਾ ਰਹੇ ਗੁਰੂ।
ਤੇ ਇਹ ਆਪਣਾ ਸਾਗ ਪਾਤਾ ਜੀ, ਤੜਕਾ ਤਿਆਰ ਹੋ ਗਿਆ ਸੀ। ਕੱਦਾ ਤੜਕਾ ਤਿਆਰ ਕਰ ਰਹੇ ਆ, ਉਹ ਬਣ ਗਿਆ ਸੀ।
ਅੰਗੂਰਾਂ ਨੂੰ ਪਿਆ ਬੋਰ।
ਇਹ ਸਾਗ ਐ ਮਲਾਈ ਵਰਗਾ ਬਣਾ ਰੱਖਿਆ,
ਇੰਡੀਅਨ ਵਰਗਾ
ਇੰਡੀਆ ਵਰਗਾ, ਸਹੀ ਗੱਲ ਹੈ ਜੀ। ਇਹ ਹੁਣ ਛਿੱਟੇ ਪੈਣ ਲੱਗ ਗਏ, ਇਹ ਫੁੜ ਫੁੜ ਲੱਗ ਗਿਆ ਕਰਨ।
ਬਣ ਗਿਆ। ਆਹੋ, ਤਾਂ ਕਰਕੇ ਹੁਣ
ਹੁਣ ਇਹਨੂੰ ਉਤਾਰਨਾ, ਇਹ ਉਤਾਰਤਾ, ਇੱਥੇ ਰੱਖ ਲੈਂਦੇ ਆਪਾਂ ਤਵਾ, ਇੱਧਰ ਰੱਖ ਦਿੰਦੇ ਆ। ਇਹ
ਇਹ ਵੀ ਪਾਉਣਾ ਸੀ ਇਹਦੇ ਚ ਸਾਗ।
ਕੀ ਚੀਜ਼ ਪਾ ਦਿੰਦੇ ਆ ਜੀ ਫਿਰ, ਉਹ ਰਿੱਝਿਆ ਹੋਇਆ।
ਹੈਂ? ਹਾਂ, ਉਹ ਤਾਂ ਤੜਕਾ ਲੱਗਾ ਤੜਕਾ ਲੱਗਾ।
ਹਾਂ, ਪਾ ਲੈਂਦੇ ਆ ਫਿਰ, ਵਿੱਚੇ ਸਮਾਂ ਹੋ ਜਾਊਗਾ।
ਆਹ।
ਹਾਂਜੀ,
ਲਓ ਜੀ, ਹੁਣ ਮੈਂ ਲੱਗੀ ਰੋਟੀ ਬਣਾਉਣ। ਮੇਰੀ ਰੋਟੀ ਦੇਖਿਓ ਕੈਸੇ ਬਣਦੀ।
ਹਾਂ, ਜਿਵੇਂ ਕਣਕ ਦੀ ਰੋਟੀ, ਇਹ ਜੀ ਪਤਲੀ ਮੱਕੀ ਦੀ ਰੋਟੀ ਲਾਜਵਾਬ।
ਲਓ, ਪਹਿਲਾਂ ਹੈਰੀ ਦੀ ਬਣਾ ਲਈ ਦੋ ਕੁ ਫੁਲਕੇ ਹਨ, ਉਹਨੂੰ ਖਵਾ ਦਈਏ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਹੈਰੀ ਦੀ ਬਣਾ ਲਈਏ।
ਇਹਨਾਂ ਦਾ।
ਇਹ ਬਟਰ ਹੈ ਜੀ।
ਹੈਂ?
ਤੇ ਮੱਖਣ।
ਹਾਂ, ਇਹ ਪਾ ਦੇ।
ਇਹਨੂੰ ਆਪਾਂ ਸਾਰੇ ਸਾਗ ਦੇ ਵਿੱਚ ਹੀ ਪਾ ਦਾਂਗੇ।
ਹਾਂਜੀ।
ਸਾਰਿਆਂ ਨੂੰ ਕੱਲੇ ਕੱਲੇ ਨੂੰ ਕੌਲੀ 'ਚ ਪਾਉਣ ਦੀ ਲੋੜ ਨਹੀਂ ਹੈਗੀ।
ਹੋਰ, ਹੋਰ, ਹੋਰ।
ਸਾਰੇ 'ਚ, ਕਿਉਂਕਿ ਜਿਹੜਾ ਸਾਗ ਹੈ ਇਹ ਮੱਖਣ ਤੋਂ ਬਿਨਾਂ ਇਹਦਾ ਟੇਸਟ ਫਿਰ ਘੱਟੇ ਰਹਿੰਦਾ ਹੈ।
ਰਹਿੰਦਾ।
ਹਾਂਜੀ, ਫਿਰ ਪੂਰਾ ਟੇਸਟ ਆਊਗਾ।
ਕੱਟ ਜਾਣਗੇ ਅੱਗੇ।
ਉਹ ਹੋ ਜਾਣੇ ਜੀ ਮੈਲਟ, ਗਰਮ ਹੈ ਨਾ। ਹਾਂਜੀ।
ਹਾਂ, ਹੋ ਜਾਏਗਾ, ਹੋ ਜਾਣਗੇ ਵੈਸੇ, ਹੋ ਜਾਏਗਾ।
ਇਹ ਤਾਂ ਵੈਸੇ ਵੀ ਫਰਿੱਜ ਚੋਂ ਕੱਢ ਕੇ ਬਾਹਰ ਰੱਖ ਦੋ ਤਾਂ ਵੀ ਇਹ ਚੀਜ਼ਾਂ ਮੈਲਟ ਹੋਣ ਲੱਗ ਜਾਂਦੀਆਂ ਨੇ। ਹਾਂਜੀ।
ਬਿੰਦਰ, ਗੈਸ ਲੱਗ ਗਈ ਨਾ, ਪੀਲਾ ਜਿਹਾ ਡੱਬਾ ਪਿਆ ਘਿਓ ਵਾਲਾ। ਉਹ ਜਾ ਕੇ।
ਇਹ ਲਓ ਜੀ, ਇਹ ਹੋ ਗਿਆ।
ਬਸ ਹੁਣ ਇਹ
ਸਾਗ ਵਿਦ ਬਟਰ।
ਤੁਸੀਂ
ਠੀਕ ਹੈ, ਇਹ ਦੇਖ ਕੇ ਤੁਹਾਡੇ ਮੂੰਹ 'ਚ ਜ਼ਰੂਰ ਪਾਣੀ ਆਊਗਾ। ਤੇ ਹਲੇ ਆਂਟੀ ਨੇ ਰੋਟੀ ਲੱਗਣਾ ਹੈ ਮੱਕੀ ਦੀ, ਫਿਰ ਤਾਂ ਪੱਕਾ ਹੀ।
ਫਿਰ ਤਾਂ ਪੱਕਾ ਹੀ।
ਪੱਕਾ ਹੀ।
ਹਾਂ, ਇਹਦੇ 'ਚ।
ਅੱਛਾ।
ਹੈਗਾ। ਬਣਾ ਲਏ ਸੀ ਉਹ?
ਹੋਰ ਮੈਂ ਬਣਾਉਣੇ ਡੱਬਿਆਂ 'ਚ ਪਾ ਕੇ।
ਅੱਜ?
ਬਸ ਕਰਾਂ?
ਹਾਂ, ਬਸ। ਜਾਂ ਆਟਾ ਹੀ ਉਹ ਚ ਪਾ ਕੇ ਫੜਾ ਦੇ ਗੁੰਨ ਕੇ, ਇੱਥੇ ਪਰਾਤ ਜ਼ਿਆਦਾ ਰੋਕਣਾ ਰਸਤਾ ਨਹੀਂ ਕੋਈ ਉਧਰ ਦਾ।
ਜ਼ਿਆਦਾ ਟੇਢਾ ਹੈ?
ਹਾਂਜੀ, ਸਾਢੇ ਤਿੰਨ।
ਤੇ ਉਹਦੇ 'ਚ ਹੀ, ਹਾਂਜੀ, ਉਹ ਮੈਂ ਉਹ ਵੀ ਰੱਖਿਆ ਸੀ ਕੋਲ।
ਕਿਆ?
ਪਾਣੀ।
ਸਾਗ ਵਾਲੀ ਕੜਾਹੀ 'ਚ ਬਣ ਲਓ, ਬਹੁਤ ਸੋਹਣੀ ਆਣੀ ਹੈ ਰੋਟੀ।
ਫਿਰ ਉਹ ਹਰੀਆਂ ਜਿਹੀਆਂ ਨਹੀਂ ਹੋ ਜਾਣਗੀਆਂ? ਰੱਖਿਆ ਸੀ। ਪਰ ਉਹ ਇਹ ਆਟਾ ਇੰਨਾ ਵਧੀਆ ਵੀ ਇਹਨੂੰ ਗਰਮ ਦੀ ਲੋੜ ਨਹੀਂ ਪੈਂਦੀ। ਉਧਰ ਜਿਹੜਾ ਆਪਾਂ ਆਟਾ ਗੁੰਨਦੇ ਆ ਨਾ ਇੰਡੀਆ 'ਚ, ਉਹ ਗਰਮ ਪਾਣੀ ਬਿਨਾਂ ਗੁੰਨਿਆ ਨਹੀਂ ਜਾਂਦਾ।
ਗਰਮ ਪਾਣੀ ਬਗੈਰ ਹਾਂ, ਉਹ ਨਹੀਂ ਜੁੜਦਾ, ਹਾਂ, ਬਿਲਕੁਲ।
ਜੁੜਦਾ ਹੀ ਨਹੀਂ ਹੈਗਾ। ਕਈ ਵਾਰ ਹੱਥ ਵੀ ਸੜ ਜਾਂਦੇ ਨੇ, ਇੰਨਾ ਗਰਮ ਪਾਣੀ ਯੂਜ਼ ਕਰੀਦਾ ਵੀ ਉਹਦਾ ਲੇਸ ਬਣ ਜਾਵੇ।
ਮੈਂ ਤਾਂ ਫਿਰ ਕੜਛੀ ਨਾਲ ਰਲਾ ਦਿੰਦੀ ਹੁੰਦੀ।
ਹਾਂਜੀ, ਅਸੀਂ ਵੀ ਖੁਰਚਣਾ ਲੈਂਦੇ ਸੀ ਫਿਰ।
ਠੰਡੇ ਪਾਣੀ ਨਾਲ ਹੀ ਕੋਸੇ ਜਿਹੇ।
ਪਾਣੀ ਪਾ, ਪਾਣੀ ਪਾ, ਥੋੜ੍ਹਾ ਜਿਹਾ ਬਣਾ ਦੇ। ਪਕਾਣੀ ਹੁੰਦੀ ਤਾਂ ਮੱਕੀ ਰੋਟੀ ਪਕਾ ਲੈਣੀ।
ਮੈਨੂੰ ਤੇ ਤੁਸੀਂ ਦੱਸਿਆ ਸੀ ਐਵੇਂ, ਉਹੀ ਤੁਹਾਡੇ ਵਾਲਾ ਹੀ ਪੋਲੋਥੀਨ ਇੱਕ ਦਿਨ ਬਣਾਈਆਂ ਨਾ।
ਬਣ ਗਈ?
ਪਹਿਲਾਂ ਚੇਤਾ ਭੁੱਲ ਗਿਆ ਮੰਮੀ ਕਿਵੇਂ ਘੰਟਾ ਦੋ 10
ਵੀ ਉਵੇਂ ਉਹ ਲੱਗਦੀ ਹੈ, ਟੁੱਟਦੀ ਹੈ ਜਿਵੇਂ ਅਸੀਂ ਬਣਾਉਂਦੇ ਹੁੰਦੇ ਪਿੰਡ।
ਮੈਂ ਸ਼ੁਰੂ ਤੋਂ ਬਣਾਈ ਨਹੀਂ।
ਅੱਛਾ।
ਇਹਦੇ ਹੀ ਬਣਾਉਂਦੀ।
ਅੱਛਾ।
ਸਬਜ਼ੀਆਂ ਸੁਬਜ਼ੀਆਂ ਤੜਕੇ ਲਾ ਲੈਣੀ ਆ, ਰੋਟੀ ਨੂੰ ਮੇਰੀ ਭੈਣ ਹੀ ਬਣਾ ਦਿੰਦੀ ਸੀ। ਮੈਂ ਸਬਜ਼ੀਆਂ ਸੁਬਜ਼ੀਆਂ ਬਣਾ ਕੇ ਪਾਸੇ ਹੋ ਜਾਣਾ।
ਠੀਕ ਹੈ।
ਹੋਰ ਪਤਲਾ ਕਰਨਾ ਸੀ।
ਹਾਂ, ਥੋੜ੍ਹਾ ਜਿਹਾ ਕਰ। ਕਰ ਪਾਣੀ ਪਾ ਲੈਣਾ।
ਮੰਮੀ ਬਣਾਉਂਦੇ ਹੁੰਦੀ ਉਹ।
ਜਿਵੇਂ ਹਰਾ ਨੂਣ ਮਿਰਚ ਪਾ ਲਓ, ਮੇਥੀ, ਧਨੀਆ, ਫਿਰ ਵੀ ਮੱਕੀ ਰੋਟੀ ਬਹੁਤ ਸਵਾਦ ਲੱਗਦੀ ਹੈ।
ਹਾਂ, ਧਨੀਆ। ਬੜੀ ਵਧੀਆ ਬਣਾਈ ਦੀ ਅਸੀਂ।
ਚਾਹੇ ਲੱਸੀ ਨਾਲ ਖਾ ਲਓ, ਚਾਹੇ ਚਾਹ ਨਾਲ ਖਾ ਲਓ, ਹਨਾ।
ਹਾਂ, ਦਹੀਂ ਨਾਲ ਖਾ ਲਓ, ਚਾਹ ਨਾਲ ਖਾ ਲਓ।
ਹਾਂ, ਕਿਵੇਂ ਮਰਜ਼ੀ।
ਬਣਾਈ ਦੀ ਹੈ।
ਹਾਂਜੀ।
ਹੁਣ ਤੇ ਦਰਾਮ ਦੁੱਧ ਬਣਾਵਾਂਗੇ, ਮੇਥੀ ਧਨੀਆ ਪਾ ਕੇ,
ਹਾਂਜੀ। ਹਾਂਜੀ।
ਐਤਕੀ ਸ਼ਾਇਦ
ਹਰੇ ਪਿਆਜ਼ ਪਾ ਕੇ
ਹਾਂਜੀ ਹਾਂ।
ਪਾ ਕੇ ਮੈਨੂੰ ਰੱਖ ਦੇ।
ਉਹ ਇੱਧਰ ਪਾ ਲੈਂਦੇ ਨਾ, ਚਾਹੇ ਉੱਧਰ ਪੈ ਜੂਗਾ ਮਾੜੇ। ਇਹ ਲਓ ਜੀ, ਪੇੜਾ ਬਣਾ ਲਿਆ ਤੇਲ ਦਾ ਹੱਥ ਲਾ ਕੇ। ਆ ਬੈਲ ਵੱਜੀ ਹੈ, ਦਰਵਾਜ਼ਾ ਖੋਲ ਕੇ ਆਵਾਂ।
ਉਹ ਲੈਣਾ
ਇਹ ਹੁਣ ਪੇੜਾ ਕਰ ਲਿਆ।
ਇਹ ਕੀ ਹੋਇਆ?
ਦੀਦੀ
ਕੀ
ਹਾਂਜੀ, ਭੱਜੀ ਆਈ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਲੈ, ਕਿੰਨੇ ਜਣੇ ਲੱਗੇ ਹੋਏ ਆ? ਮਾਈ ਗੁੱਡਨੈਸ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਉਹ ਤਾਂ ਕਹੀਦਾ ਹੁੰਦਾ ਆਂਟੀ ਜੀ ਸਤਿ ਸ੍ਰੀ ਅਕਾਲ ਏਦਾਂ ਪੁੱਤ।
ਹੌਲੀ ਹੌਲੀ ਇਹ ਸਾਰਾ ਕੁਛ ਆਇਆ।
ਅਜਾ ਪੰਜਾਬੀ ਸਿੱਖਦਾ ਹੈ।
ਇਹ ਲਓ ਜੀ, ਬਣ ਗਈ ਰੋਟੀ ਐਨ, ਨਾ ਕਿਤੋਂ ਮੋਟੀ ਨਾ ਪਤਲੀ, ਜਮਾਂ ਹੀ ਗੋਲ।
ਨਾ ਅਸੀਂ ਪਾਣੀ ਵਰਤਣਾ।
ਠੀਕ ਹੈ। ਪਾਣੀ ਦੇ ਛਿੱਟੇ ਵੀ ਬਹੁਤ ਪੈਂਦੇ ਨੇ, ਜੇ ਪਾਣੀ ਨਾਲ ਇਸ ਤਰ੍ਹਾਂ ਕਰੋ ਨਾ, ਬੜੇ ਛਿੱਟੇ ਪੈਂਦੇ ਨੇ।
ਆਹੋ, ਮੈਨੂੰ ਵਰਤਣਾ। ਮੇਰੀ ਵੀਡੀਓ ਪਤਾ ਨਹੀਂ ਕਿੱਥੇ ਕਿੱਥੇ ਚੱਲ ਜਾਣੀ।
ਹਾਂਜੀ।
ਕਈ ਤਾਂ ਦੇਖ ਕੇ ਮੈਨੂੰ ਫੋਨ ਕਰਨਗੇ,
ਹਾਂਜੀ।
ਚੰਗਾ ਸਗੋਂ।
ਰਾਣੀ ਤੂੰ ਵੀ ਸਿੱਖ ਲੈ। ਆਟਾ ਮਲਦੇ ਨਹੀਂ ਮੈਨੂੰ, ਰੋਟੀ ਨਹੀਂ ਪਕਾਉਣੀ ਮੈਨੂੰ ਲੱਗਦਾ ਘੱਟ ਹੀ ਆਂਦੀ ਹੈ ਕਿ ਨਹੀਂ?
ਤੁਹਾਡਾ ਵੀ ਜ਼ਾਹਰ ਕਰ ਦਿੰਦਾ ਸਾਰੇ ਦੁਨੀਆ 'ਚ, ਦੱਸੋ ਆਉਂਦੀ ਹੈ ਕਿ ਨਹੀਂ।
ਆਹ ਦੋ ਟਿੱਕੀਆਂ ਪਾਤੀਆਂ ਵਿੱਚ ਬਟਰ ਦੀਆਂ, ਹੈ ਨਾ?
ਹਾਂਜੀ।
ਓਦਾਂ ਪਾਉਣ ਨਾਲ ਠੀਕ ਹੈ ਰਾਣੀ?
ਸਾਰੇ ਸਾਗ 'ਚ।
ਸਾਗ 'ਚ।
ਵਧੀਆ ਕੀਤਾ। ਦੇਖੋ ਰੋਟੀ ਕਿੱਦਾਂ ਫੁੱਲਦੀ।
ਹਾਂਜੀ। ਮੈਂ ਪੁੱਛ ਰਹੀ ਸੀ, ਮੈਂ ਕਿਹਾ ਇਹ ਸਪੈਸ਼ਲ ਇਹੀ ਬਣੇ ਹੈ ਕਿ ਵੈਸੇ ਹੀ ਤੁਸੀਂ ਵੀ ਆਪਣੇ ਦਿਮਾਗ ਨਾਲ ਹੀ ਜੁਗਾੜ ਜਿਹਾ ਲਾ ਲਿਆ?
ਬਣਿਆ ਇਹਦੇ ਲਈ, ਇੰਡੀਅਨ ਸਟੋਰ ਤੋਂ ਬਾਏ ਕੀਤਾ।
ਠੀਕ ਹੈ।
ਪੋਣੇ ਪੋਣੇ ਨਾ ਖਰਾਬ ਹੋ ਜਾਂਦੇ ਫਿਰ।
ਹਾਂਜੀ।
ਸਰਦੀਆਂ ਤਾਂ ਕਈ ਵਾਰੀ ਧੁੱਪੇ
ਥੰਦੇ ਪੋਣੇ ਤਾਂ ਧੋਣੇ ਵੀ ਬਹੁਤ ਔਖੇ ਨੇ।
ਬੜੇ ਮੁਸ਼ਕਿਲ ਹੈ। ਮੈਂ ਤਾਂ ਬਲੀਚ ਪਾਣੀ, ਗਰਮ ਗਰਮ ਪਾਣੀ ਪਾਣੀ, ਸਰਫ ਪਾਣੀ ਤਾਂ ਨਿਕਲਦੇ।
ਹੱਥਾਂ ਦੀ ਵੀ ਮੱਤ ਮਾਰੀ ਜਾਂਦੀ ਹੈ।
ਬਲੀਚ ਪਾ ਕੇ ਭੇ ਛੱਡਦੀ ਹਾਂ। ਹੋਰ ਥੱਲੇ ਪੇਪਰ ਰੱਖਦੀ ਹਾਂ ਜੇ।
ਹਾਂਜੀ।
ਫੇਰ ਵੀ ਥਿੰਦੇ ਹੋ ਜਾਂਦੇ।
ਹਾਂਜੀ।
ਕਹਿੰਦੀ ਹੋਣੀ, ਇਹ ਉੱਥੇ ਜਾ ਕੇ ਤਾਂ ਹੱਥ ਨਹੀਂ ਲਾਇਆ ਤੇ ਮੈਨੂੰ ਲਾ ਲਿਆ।
ਆਹ, ਤਾਂ ਤੁਸੀਂ ਉਹਨਾਂ ਨੂੰ ਰੋਟੀ ਖਵਾਉਣ ਸੱਦਿਆ ਤੇ ਤੁਸੀਂ ਆਟਾ ਗੁੰਨ੍ਹਣ ਡਏ।
ਫਿਰ ਕੀ ਹੋ ਗਿਆ? ਇਹ ਤਾਂ ਉੱਥੇ ਰਾਤੀ
ਇਹ ਤਾਂ ਅਸੀਂ ਐਕਸਰਸਾਈਜ਼ ਕਰਵਾ ਰਹੇ ਹਾਂ।
ਬੈਠੇ ਨਹੀਂ ਹੈ ਤੇ ਇਹਨੇ ਸਾਨੂੰ ਲਾਇਆ ਹੀ ਨਹੀਂ ਕੰਮ, ਮੈਂ ਤਾਂ ਕਿਹਾ ਸੀ।
ਮੈਨੂੰ ਸਗੋਂ ਨਾਲ ਵਾਹਵਾ ਜਾਚ ਆਈ ਜਾਂਦੀ, ਕਿੰਨਾ ਕੁ ਪਤਾ ਲੱਗ।
ਤੈਨੂੰ ਮੈਂ ਸਾਰਾ ਸਿਖਾ ਦੇਣਾ।
ਫਿਰ ਇੱਕ ਰੋਟੀ ਵੀ ਪਕਾਉਣੀ। ਹੈਰੀ ਨੂੰ ਭੁੱਖ ਲੱਗੀ ਤੇ ਮੈਂ ਉਹਨੂੰ ਖਵਾਵਾਂ।
ਹਾਂ, ਉਹਨੂੰ ਖਵਾ ਰਾਣੀ।
ਮੈਂ ਪਹਿਲਾਂ ਕੱਪੜੇ ਬਦਲ ਲਾਂ ਮਾੜੇ ਜਿਹੇ।
ਨਾ, ਸਾਰੇ ਹੀ ਬਦਲ ਲਿਓ।
ਕਹਿੰਦਾ ਮੈਂ ਬੜੀ ਸੁਣਦੀ, ਮੈਂ ਫਿਲਮ ਵੀਡੀਓ ਦੇਖਦੀ ਹੁੰਦੀ, ਅੱਜ ਮੇਰੇ ਕੋਲ ਖਲੋਤੇ ਆਏ। ਸੱਚੀ।
ਵਿਸ਼ਵਾਸ ਨਹੀਂ ਹੋ ਰਿਹਾ।
ਇੰਨਾ ਮੈਨੂੰ ਚਾਅ ਨਾ ਬਹੁਤ ਜ਼ਿਆਦਾ ਸੱਚੀ। ਹਾਂ। ਮੈਨੂੰ ਤੁਹਾਡੀ ਨੇਚਰ ਬਹੁਤ ਸੋਹਣੀ ਲੱਗਦੀ ਸੀ। ਜੇ ਤੁਸੀਂ ਬਹੁਤੀਆਂ ਰੋਟੀਆਂ ਪੀਲੀਆਂ ਕਰਨੀਆਂ ਨਾ, ਤੇ ਮਾੜੀ ਜਿਹੀ ਹਲਦੀ ਪਾ ਲਓ।
ਹਾਂਜੀ। ਨਹੀਂ, ਵੈਸੇ ਬਣ ਕੇ ਰੋਟੀ ਪੀਲੀ ਜਿਹੀ ਹੋ ਹੀ ਰਹੀ ਹੈ,
ਨਾ? ਹਾਂ, ਹੋ ਗਈ, ਬੜੀ ਸੋਹਣੀ ਹੋ ਗਈ।
ਹਾਂਜੀ। ਹੱਥ ਸੜ ਜਾਂਦਾ ਜੀ।
ਬਸ ਹੱਥ ਲਾਣਾ ਹੀ ਆਪਾਂ ਤਾਂ। ਮੇਰਾ ਹੱਥ ਬਹੁਤ ਨਾਜ਼ੁਕ ਹੈ, ਮੇਰੇ ਤਾਂ ਬਹੁਤ ਛੇਤੀ ਸੇਕ ਲੱਗਦਾ।
ਹਾਂਜੀ।
ਕਈ ਤਾਂ ਰੋਟੀ ਅੱਧੀ ਚੱਕ ਲੈਂਦੇ, ਮੈਂ ਨਹੀਂ ਚੱਕ ਸਕਦੀ।